ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdard TV ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਖਾਸ ਮੁਲਾਕਾਤ। ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੀ ਇੱਕ ਖਾਸ ਸਵਾਮੀ ਜੀ ਦੇ ਨਾਲ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਤੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਜਾ ਰਹੇ ਹਾਂ ਹੈਲਥ ਸੰਬੰਧੀ ਕਿ ਕਿਸ ਤਰ੍ਹਾਂ ਦੇ ਨਾਲ ਤੁਸੀਂ ਆਪਣੀ ਸਿਹਤ ਨੂੰ ਠੀਕ ਰੱਖ ਸਕਦੇ ਹੋ, ਕੀ ਕੀ ਤੁਹਾਨੂੰ ਧਿਆਨ ਰੱਖਣਾ ਚਾਹੀਦਾ। ਖਾਸ ਕਰਕੇ ਬਜ਼ੁਰਗਾਂ ਦੇ ਲਈ ਵੀ ਕੁਝ ਨੁਸਖੇ ਨੇ ਜੋ ਸਾਂਝੇ ਕਰਾਂਗੇ ਅੱਜ ਦੇ ਪ੍ਰੋਗਰਾਮ ਦੇ ਵਿੱਚ। ਜਿਹਨੇ ਸਵਾਮੀ ਜੀ ਨਾਲ ਅੱਜ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਉਹਨਾਂ ਨੂੰ ਤੁਸੀਂ ਪਹਿਲਾਂ ਤੋਂ ਹੀ ਜਾਣਦੇ ਹੋਵੋਗੇ। ਕਾਫੀ ਸਾਰੇ ਜੋ ਸਾਡੇ ਦਰਸ਼ਕ ਨੇ, ਉਹਨਾਂ ਨੇ ਪਹਿਲਾਂ ਹੀ ਉਹਨਾਂ ਨੂੰ ਸੁਣਿਆ ਹੋਵੇਗਾ, ਦੇਖਿਆ ਹੋਵੇਗਾ। ਤੇ ਅੱਜ ਮੈਂ ਤੁਹਾਨੂੰ ਮਿਲਾਉਣ ਜਾ ਰਹੀ ਹਾਂ ਸਵਾਮੀ ਸੰਪੂਰਨਾਨੰਦ ਸਰਸਵਤੀ ਜੀ ਦੇ ਨਾਲ, ਜੋ ਕਿ ਵੈਦਿਕ ਫਿਲਾਸਫਰ ਤੇ ਯੋਗਾ ਗੁਰੂ ਨੇ। ਬਹੁਤ ਹੀ ਮਹਾਨ ਸਵਾਮੀ ਜੀ ਨੇ, ਅੱਜ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ। ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਵਾਮੀ ਜੀ।
ਸਤਿ ਸ੍ਰੀ ਅਕਾਲ, ਬਹੁਤ शुभ आशीर्वाद।
जी, क्या हाल चाल?
बिल्कुल ठीक है।
जी, पहले तो आपका बहुत बहुत धन्यवाद, आप हमारे स्टूडियो में आए।
नहीं, बहुत शुभ आशीर्वाद आपके सभी श्रोताओं को और सभी दर्शकों को उत्तम स्वास्थ्य और दीर्घायु का आशीर्वाद।
जी, तो स्वामी जी, आप कनाडा में आए हो तो सबसे पहले कनाडा की बात करेंगे। आपको यहाँ का एटमॉस्फेयर, नेचर कैसा लगता है कनाडा में?
हाँ, प्रकृति तो बहुत सुंदर है और अब तो थोड़ी सी ठंड कम हो गई है तो और ज़्यादा अच्छा लगता है। और वैसे भी तो भगवान की बनाई हुई चीज़ें तो सारी सुंदर होती हैं। तो उसका बनाया हुआ तो समुद्र भी, पहाड़ भी, जंगल भी, रेगिस्तान भी, सब अच्छे लगते हैं। और ये तो वैसे ही अपने लोग जहाँ रहते हैं वो थोड़ा और ज़्यादा अच्छा लगता है।
जी, तो स्वामी जी, अब आज हम हेल्थ के बारे में बात करने जा रहे हैं तो लोगों को काफ़ी सारी प्रॉब्लम्स फेस करनी पड़ती है। तो आपको क्या लगता है कि इंडिया में लोग ज़्यादा बीमार पड़ते हैं या जो फॉरेन कंट्रीज़ में, कनाडा में, कहाँ पे लोग ज़्यादा बीमार पड़ते हैं?
हाँ, विदेशों में लोग ज़्यादा बीमार पड़ते हैं। भारत में तो बीमार लोग इतने पड़ते नहीं हैं। उनको तो ਉਹਨਾਂ ਦੇ ਤੋਂ ਮਗਰ ਪੈ ਕੇ ਉਹਨਾਂ ਨੂੰ ਬਿਮਾਰ ਕਰਿਆ ਜਾਂਦਾ ਹੈ। ਤੇ ਬਾਹਰ ਵਿਦੇਸ਼ में क्या है, ਲਾਈਫ ਸਟਾਈਲ ਇਦਾਂ ਦਾ ਹੋ ਗਿਆ ਕਿ ਆਦਮੀ ਸਵਸਥ ਰਹਿਣਾ ਚਾਹੁੰਦਾ ਹੈ ਪਰ ਰਹਿ ਨਹੀਂ ਸਕਦਾ, ਕਿਉਂਕਿ ਉਹ ਸਿਸਟਮ ਦਾ ਹਿੱਸਾ ਹੈ। ਜਿਹੜਾ ਕੰਪਲੀਟ ਸਿਸਟਮ ਹੈ ਬਾਹਰ ਵਿਦੇਸ਼ ਦਾ, ਉਹ ਇਦਾਂ ਦਾ ਹੋ ਗਿਆ ਕਿ ਉਹਦੇ ਚ ਸਵਸਥ ਰਹਿਣਾ ਮਤਲਬ ਬੜੇ ਉਪਰਾਲਾ ਕਰਨਾ ਪੈਂਦਾ ਹੈ, ਬੜੇ ਮਿਹਨਤ ਕਰਨੀ ਪੈਂਦੀ ਹੈ ਸਵਸਥ ਰਹਿਣ ਲਈ। ਜਿੱਦਾਂ ਮੈਂ ਕਹਾਂ ਕਿ ਸਵੇਰੇ ਉੱਠਣ ਤੋਂ ਲੈ ਕੇ ਸ਼ਾਮ ਨੂੰ ਸੌਂਦੇ ਟਾਈਮ ਤੱਕ ਬੰਦਾ ਉੱਠਦਾ ਹੈ, ਖਾਂਦਾ ਹੈ, ਪੀਂਦਾ ਹੈ, ਕੰਮ ਤੇ ਭੱਜਦਾ ਹੈ, ਤੇ ਗੱਡੀ, ਇਨਵਾਇਰਨਮੈਂਟ, ਏਅਰ ਕੰਡੀਸ਼ਨ ਤੇ ਪਾਣੀ ਹੈ ਨਾ, ਤੇ ਖਾਨ ਪਾਨ ਇਹੋ ਜਿਹਾ, tin food, packed food, packed water ਹੈ ਨਾ, ਤੇ ਲੱਤੇ ਕੱਪੜੇ ਔਰ ਰਹਿਣਾ, ਖਾਣਾ ਪੀਣਾ, ਸੋਣਾ, ਕੁਝ ਵੀ ਨੈਚੁਰਲ ਨਹੀਂ ਹੈ।
तो our body is made up of nature. तो ਫੂਡ ਵੀ ਇਹਦੇ ਵਾਸਤੇ ਨੈਚੁਰਲ ਚਾਹੀਦਾ ਹੈ। ਜੇ ਤੁਹਾਡੀ ਗੱਡੀ ਡੀਜ਼ਲ ਦੀ ਹੈ ਤੇ ਤੁਸੀਂ ਉਹਦੇ ਵਿੱਚ ਪੈਟਰੋਲ ਪਾ ਦਿਓ, ਤੇ ਭਾਵੇਂ ਤੁਸੀਂ ਕਿੱਥੋਂ ਮਰਜ਼ੀ ਪਾਓ, ਉਹਨੇ ਚੱਲਣਾ ਨਹੀਂ। ਜੇ ਗੱਡੀ ਪੈਟਰੋਲ ਦੀ ਹੈ, ਤੁਸੀਂ ਉਹਦੇ ਵਿੱਚ ਡੀਜ਼ਲ ਪਾ ਦਿਓ, ਉਹਨੇ ਫਿਰ ਵੀ ਖੜ ਜਾਣਾ ਹੈ। ਤੇ ਇਹ ਹੋ ਗਿਆ, ਗੱਡੀ बनी थी और फ्यूल ਵਾਸਤੇ ਤੇ अब डाला जा रहा है उसमें ਵੱਖਰਾ। ਤੇ ਉਹ ਫਿਰ ਧੱਕੇ ਮਾਰ ਮਾਰ ਕੇ, ਰੁਕ ਰੁਕ ਕੇ, ਖੜ ਖੜ ਕੇ ਤੇ ਰੋਂਦੇ ਪਿੱਟਦੇ ਗੱਡੀ आगे ਜਾ ਰਹੀ ਹੈ।
ਬਿਲਕੁਲ ਜੀ। ਤੇ ਜਿਵੇਂ ਕਿ ਸਾਡੇ ਦਰਸ਼ਕ ਮੋਸਟਲੀ ਵਿਦੇਸ਼ਾਂ ਦੇ ਵਿੱਚ ਹੀ ਰਹਿੰਦੇ ਨੇ, ਕੋਈ ਕੈਨੇਡਾ, ਕੋਈ ਆਸਟ੍ਰੇਲੀਆ, ਤਾਂ ਉਹਨਾਂ ਨੂੰ ਕਿਵੇਂ ਆਪਣੀ ਸਿਹਤ ਦਾ ਇੱਥੇ ਧਿਆਨ ਰੱਖਣਾ ਚਾਹੀਦਾ ਆ?
ਇਹ ਤੁਹਾਡਾ ਜਿਹੜਾ ਕੈਮਰੇ ਦਾ ਪੋਟ ਹੈ ਨਾ, ਇਹਦੀ ਤਿੰਨ ਲੱਤਾਂ ਹੈ ਤੇ ਇਹ ਟ੍ਰਾਇੰਗਲ ਕਹਿੰਦੇ ਇਹਨੂੰ। ਤੇ ਇਦਾਂ ਹੈਲਥ ਦੀ ਵੀ ਨਾ, ਜਿਹੜੀ ਸਿਹਤ ਹੈ, ਸਵਾਸਥ ਹੈ, ਇਹਦੀ ਤਿੰਨ ਲੱਤਾਂ ਹੈ। ਜਿਹੜੇ ਚਾਰਪਾਈ ਦੀ, ਤਖਤ ਦੀ ਚਾਰ ਲੱਤਾਂ ਹੋਵੇ, ਇੱਕ ਟੁੱਟ ਜੇ ਤੇ ਤਿੰਨ ਤੇ ਖੜਿਆ ਰਹਿ ਸਕਦਾ ਹੈ। ਜਿਹਦੇ ਲੱਤਾਂ ਹੀ ਤਿੰਨ ਹੋ, ਉਹ ਫਿਰ ਇੱਕ ਟੁੱਟਣ ਨਾਲ ਖੜ ਨਹੀਂ ਸਕਦਾ, ਉਹ ਢਹਿ ਜਾਏਗਾ। ਤੇ ਸਿਹਤ ਦੀ ਲੱਤਾਂ, ਜਿਹੜਾ ਸਿਹਤ ਰੂਪੀ ਭਵਨ ਹੈ ਜਾਂ ਸਿਹਤ ਰੂਪੀ ਜਿਹੜੀ ਤਿਪਾਈ ਹੈ, ਉਹਦੀ ਲੱਤਾਂ ਹੈ ਤਿੰਨ। ਪਹਿਲਾ ਹੈ ਆਹਾਰ, ਉਹਨੂੰ ਅਸੀਂ ਭੋਜਨ कहते हैं, ਡਾਈਟ ਕਹਿੰਦੇ ਹੈ, ਖਾਨ ਪਾਨ ਕਹਿੰਦੇ ਹੈ। ਦੂਜੀ ਹੈ ਨਿਦਰਾ, ਉਹਨੂੰ ਅਸੀਂ ਸਲੀਪ ਕਹਿੰਦੇ ਹਾਂ। ਤੀਜਾ ਹੈ ਥੋੜਾ ਜੀਵਨ में ਸੰਯਮ, ਸੈਲਫ ਰਿਸਟ੍ਰਿਕਸ਼ਨ ਤੇ ਮਰਿਆਦਾ, ਸੈਲਫ ਕੰਟਰੋਲ, ਉਹਨੂੰ ਅਸੀਂ ਕਹਿੰਦੇ ਹਾਂ ਬ੍ਰਹਮਚਰਯ। ਉਹਦਾ ਨਾਂ ਸੰਸਕ੍ਰਿਤ, ਇਹ ਤਿੰਨੋਂ ਸੰਸਕ੍ਰਿਤ ਭਾਸ਼ਾ ਕੇ ਸ਼ਬਦ ਹੈ, ਤਾਂ ਉਹਦਾ ਨਾਂ ਹੈ ਬ੍ਰਹਮਚਰਯ। ਇਹ ਤਿੰਨੋਂ ਚੀਜ਼ ਜੇ ਇਕੱਠੀ ਰਹਿਣ ਤੇ ਬੰਦੇ ਨੂੰ ਦਵਾਈ ਖਾਣ ਦੀ ਲੋੜ ਨਹੀਂ। ਉਹਨੇ ਠੀਕ ਰਹਿਣਾ ਹੈ। ਜੇ ਤਿੰਨੋਂ ਇਕੱਠੀ ਨਾ ਰਹਿਣ, ਤਾਂ ਵੀ ਉਹਨੂੰ ਦਵਾਈ ਖਾਣ ਦੀ ਲੋੜ ਨਹੀਂ, ਦਵਾਈ ਨਾਲ ਕੁਝ ਹੋਣਾ ਨਹੀਂ, ਉਹਨੇ ਮਰ ਜਾਣਾ ਹੈ।
ਮਤਲਬ ਕਿ ਜੇ ਬਿਮਾਰ ਹੁੰਦੇ ਆ, ਦਵਾਈ ਨਹੀਂ ਖਾਣੀ ਚਾਹੀਦੀ?
ਦਵਾਈ ਖਾਣ ਦੀ ਲੋੜ ਤਾਂ ਪੈਂਦੀ ਹੈ ਜਦੋਂ ਅਸੀਂ ਬਿਮਾਰ ਪੈਂਦੇ ਹਾਂ। ਤੋ ਇੱਕ ਹੋਰ ਮੈਂ ਗੱਲ ਕਰਾਂਗਾ, ਜਿੰਨਾ ਟਾਈਮ ਤੇ ਪੈਸਾ ਅਸੀਂ ਬਿਮਾਰ ਹੋਣ ਤੋਂ ਬਾਅਦ ਸਵਸਥ ਹੋਣ ਲਈ ਖਰਚ ਕਰਦੇ ਹਾਂ, ਉਸ ਤੋਂ 1/4 ਪੈਸਾ ਤੇ 1/4 ਟਾਈਮ ਜੇ ਅਸੀਂ ਸਵਸਥ ਰਹਿਣ ਲਈ ਖਰਚ ਕरें ਤਾਂ ਫਿਰ ਬਿਮਾਰ ਨਹੀਂ ਹੁੰਦਾ। ਅਸੀਂ ਪਹਿਲੇ ਟਾਈਮ ਤੇ ਪੈਸਾ ਬਿਮਾਰ ਹੋਣ ਲਈ ਖਰਚ ਕਰਦੇ ਹਾਂ।
ਬਿਲਕੁਲ, ਬਹੁਤ ਵਧੀਆ ਗੱਲ ਕੀਤੀ ਤੁਸੀਂ।
ਅਸੀਂ ਪੈਸੇ ਖਰਚ ਕਰਕੇ, ਟਾਈਮ ਖਰਚ ਕਰਕੇ ਬਿਮਾਰ ਪੈਂਦੇ ਹਾਂ। ਬਿਮਾਰੀ ਸਾਨੂੰ ਆਉਂਦੀ ਨਹੀਂ, ਨਾ ਬਿਮਾਰੀ ਨੂੰ ਲੋੜ ਹੈ ਸਾਡੇ ਕੋਲ ਆਉਣ ਦੀ। ਅਸੀਂ ਉਹਨੂੰ ਇਨਵਾਈਟ ਕਰਦੇ ਹਾਂ। ਅਸੀਂ ਉਹਨੂੰ ਇਨਵੀਟੇਸ਼ਨ ਭੇਜਦੇ ਹਾਂ ਔਰ ਕਹਿੰਦੇ, ਤੈਨੂੰ ਇੰਨੇ ਦਿਨ ਹੋ ਗਏ ਅਸੀਂ ਇਨਵੀਟੇਸ਼ਨ ਭੇਜਦੇ, ਤੂੰ ਆਈ ਕਿਉਂ ਨਹੀਂ?
ਤਾਂ ਅਸੀਂ ਉਹਨੂੰ ਬੁਲਾਉਂਦੇ ਹਾਂ। ਖਾਣ ਪਾਣ ਦੇ ਨਿਯਮਾਂ ਦਾ ਉਲੰਘਣ ਕਰਕੇ, ਸੌਣ ਦਾ, ਜਾਗਣੇ ਦਾ, ਪਾਣੀ ਪੀਣੇ का, ਵਿਚਾਰਾਂ का, है ना? ब्रह्मचर्य में बहुत सारी चीज आती हैं, ਵਿਚਾਰ, ਵਿਵਹਾਰ, ਤੁਸੀਂ ਕਿਹਦੇ ਨਾਲ ਕਿੱਦਾਂ ਦਾ ਵਿਵਹਾਰ ਕਰਦੇ ਹੋ, ਆਪਣੇ ਘਰ ਵਾਲਿਆਂ ਨਾਲ ਕਿੱਦਾਂ ਦਾ ਵਿਵਹਾਰ ਹੈ, ਤੁਹਾਡੇ ਵਪਾਰਿਕ ਇੰਸਟੀਟਿਊਸ਼ਨ, ਜਿਹੜਾ ਬਿਜ਼ਨਸ ਇੰਸਟੀਟਿਊਟ ਹੈ, ਉਹਦੇ ਵਿੱਚ ਤੁਹਾਡਾ ਤੁਹਾਡੇ ਕੰਮ ਲਈ ਕੰਮ ਕਰਨ ਵਾਲੇ ਬੰਦਿਆਂ ਦੇ ਨਾਲ ਤੁਹਾਡਾ ਕਿੱਦਾਂ ਦਾ ਵਿਵਹਾਰ ਹੈ। तो आहार, व्यवहार और ਨਿਦਰਾ, ਇਹ ਤਿੰਨ ਲੱਤਾਂ ਹੈ ਤਿਪਾਈ ਦੀ। ਤੇ ਇਹ ਜੇ ਠੀਕ ਰਹਿਣ ਤਾਂ ਬੰਦਾ ਠੀਕ ਰਹਿਣ। ਇਹ ਜੇ ਠੀਕ ਨਹੀਂ ਤਾਂ ਬੰਦਾ ਠੀਕ ਨਹੀਂ। ਤੇ ਅਸੀਂ ਆਹਾਰ ਦੀ ਗੱਲ ਕਰਦੇ ਹਾਂ। ਤੇ ਆਹਾਰ का मतलब है भोजन, भोजन का मतलब है ਡਾਈਟ, ਜੈਸੇ ਅਸੀਂ ਖਾਂਦੇ ਹਾਂ, ਖਾਣ ਪਾਨ। ਇਹ ਅਸੀਂ ਸਰੀਰ, ਜਿੱਦਾਂ ਅਸੀਂ ਗੱਡੀ 'ਚ ਤੇਲ ਪਾਉਂਦੇ ਹਾਂ ਤੇ ਟੈਂਕ ਨੂੰ ਭਰਨ ਵਾਸਤੇ ਪਾਉਂਦੇ ਹਾਂ, ਗੱਡੀ ਚਲਾਉਣ ਵਾਸਤੇ ਪਾਉਂਦੇ ਹਾਂ?
ਚਲਾਉਣ ਵਾਸਤੇ।
ਚਲਾਉਣ ਵਾਸਤੇ। ਜੇ ਟੈਂਕ ਨੂੰ ਭਰਨ ਵਾਸਤੇ ਪਾਣਾ ਹੈ ਤਾਂ ਕਿਵੇਂ ਮਰਜ਼ੀ ਪਾ ਦਿਓ। ਨਹੀਂ, ਪਰ ਅਸੀਂ ਗੱਡੀ 'ਚ ਤੇਲ ਪਾਉਂਦੇ ਹਾਂ ਗੱਡੀ ਨੂੰ ਚਲਾਉਣ ਵਾਸਤੇ। ਤੇ ਫਿਰ ਜਿਹੜਾ ਅਸੀਂ ਢਿੱਡ 'ਚ ਪਾਉਂਦੇ ਆ ਨਾ, ਉਹ ਇਸ ਗੱਡੀ ਨੂੰ ਚਲਾਉਣ ਵਾਸਤੇ ਨਹੀਂ ਪਾਉਂਦੇ, ਉਹ ਢਿੱਡ ਭਰਨ ਵਾਸਤੇ ਪਾਉਂਦੇ ਆ।
ਬਿਲਕੁਲ ਬਿਲਕੁਲ ਜੀ। ਮੂੰਹ ਦਾ ਸਵਾਦ ਦੇਖਦੇ ਨੇ ਲੋਕੀ, ਇਹ ਨਹੀਂ ਦੇਖਦੇ ਕਿ ਇਹਦੇ ਨਾਲ ਸਾਨੂੰ ਅੱਗੇ ਜਾ ਕੇ ਤਕਲੀਫ
ਅੱਗੇ ਜਾ ਕੇ ਕੀ ਤਕਲੀਫ ਹੋਣੀ ਹੈ। ਤੇ ਮੈਂ ਜਿੱਦਾਂ ਕਿਹਾ ਬਈ ਗੱਡੀ ਤੁਹਾਡੀ ਹੈ ਡੀਜ਼ਲ ਦੀ ਤੇ ਉਹਦੇ 'ਚ ਡੀਜ਼ਲ ਪਾਓਗੇ ਤੇ ਉਹ ਭੱਜੂਗੀ। ਜੇ ਤੁਸੀਂ ਹੋਰ ਕੋਈ ਫਿਊਲ ਪਾ ਦਿਓਗੇ, ਉਹ ਖੜ ਜੂਗੀ। ਤੇ ਸਾਡਾ ਜਿਹੜਾ ਬਾਡੀ ਹੈ, ਇਹ ਪੰਚ तत्व से बनी है। तो पंच तत्व का मतलब है नेचर। तो जो नेचुरल रूप से है, वो हमारा भोजन है। जो अननेचुरल है, जिसको प्रोसेस ਕੀਤਾ, ਬਿਜ਼ਨਸ ਵਾਸਤੇ ਜਿਹੜੀਆਂ ਚੀਜ਼ਾਂ ਤਿਆਰ ਕੀਤੀ ਗਈਆਂ, ਉਹ ਲਗਭਗ ਲਗਭਗ ਸਿਹਤ ਲਈ ਚੰਗੀ ਨਹੀਂ ਹੁੰਦੀ। ਤੁਸੀਂ ਘਰ ਦਾ ਖਾਣਾ ਖਾਓ ਤੇ 5 ਸਟਾਰ ਦਾ ਖਾਣਾ ਖਾਓ। 5 ਸਟਾਰ ਦਾ ਖਾਣਾ ਤੁਸੀਂ ਇੱਕ ਮਹੀਨਾ ਲਗਾਤਾਰ ਖਾ ਜਾਓ, ਪੈ ਜਾਓਗੇ। ਘਰ ਦਾ ਖਾਣਾ ਅਸੀਂ 100 ਸਾਲ ਖਾਂਦੇ ਹਾਂ, ਨਹੀਂ ਪੈਂਦੇ। ਤੇ ਜਿਹੜੀ ਵੀ ਚੀਜ਼ ਵਪਾਰ ਬਣ ਗਈ, ਜਿਹੜੀ ਵੀ ਚੀਜ਼ ਪ੍ਰੋਫੈਸ਼ਨ ਬਣ ਗਈ, ਉਸ ਪ੍ਰੋਫੈਸ਼ਨ ਦਾ ਮੋਟਿਵ ਹੈ ਲਾਗਤ ਘੱਟ ਹੋਵੇ ਤਾਂ ਪ੍ਰੋਫਿਟ ਜ਼ਿਆਦਾ ਹੋਵੇ। ਚਾਹੇ ਉਹ ਫੂਡ में ਹੋ, ਚਾਹੇ ਉਹ ਕੋਈ ਕਿਸੇ ਵੀ ਸਾਈਡ ਤੇ ਹੋ, ਤੇ ਉਥੇ ਆਦਮੀ ਆਪਣੀ ਲਾਗਤ ਘਟਾਊਗਾ ਤੇ ਪ੍ਰੋਫਿਟ ਵਧਾਊਗਾ। ਜੇ ਇਦਾਂ ਦਾ ਫਿਰ ਕੋਈ ਕੰਮ ਹੋਏਗਾ ਤਾਂ ਉਹ ਸਿਹਤ ਨੂੰ ਇਫੈਕਟ ਕਰੇਗਾ। तो मैं सबसे पहली बात बताता हूं। डॉक्टर बर्ग हुआ एक, उसको 1932 के आसपास, I am not sure मतलब about the accurate date, but 1932, around 1932 ਉਹਨੂੰ ਨੋਬਲ ਪ੍ਰਾਈਜ਼ ਮਿਲਿਆ ਦੋ ਲਾਈਨਾਂ ਤੇ। ਉਹਨੇ ਬੁੱਕ ਨਹੀਂ ਲਿਖੀ, ਦੋ ਲਾਈਨਾਂ ਬੋਲੀ ਤੇ ਦੋ ਲਾਈਨਾਂ ਤੇ ਨੋਬਲ ਪ੍ਰਾਈਜ਼ ਮਿਲ ਗਿਆ। As long as the pH value of your blood is alkaline, No disease can occur, even cancer. ਸਾਰੀ ਗੱਲ ਇਸ ਥਾਂ ਤੇ ਆ ਗਈ। As long as the pH value of your blood is alkaline, no disease can occur. ਕੋਈ ਵੀ ਬਿਮਾਰੀ ਆਤੀ ਹੈ, ਕੋਈ ਵੀ, ਇਵਨ ਤੁਹਾਨੂੰ ਕੋਲਡ ਵੀ ਹੁੰਦਾ ਹੈ ਜਾਂ ਕੋਈ ਇਨਫੈਕਸ਼ਨ ਲੱਗਦੀ ਹੈ, ਕੋਈ ਵੀ ਬਿਮਾਰੀ ਆਉਂਦੀ ਹੈ, ਉਹ ਬਿਮਾਰੀ ਆਂਦੀ ਤਾਂ ਹੈ ਜਦੋਂ ਸਾਡੇ ਬਲੱਡ ਦਾ pH value acidic ਹੋ ਜਾਏ ਤੇ ਸਾਰਾ ਇਮਿਊਨ ਸਿਸਟਮ ਫਿਰ ਸਾਰਾ ਮਤਲਬ ਉਹ ਘੱਲੂਘਾਰੇ 'ਚ ਪੈ ਜਾਂਦਾ ਹੈ ਤੇ ਫਿਰ ਅੰਦਰੋਂ ਰੋਲਾ ਪੈ ਜਾਂਦਾ ਹੈ। ਪੇਟ ਵੀ ਕਿਵੇਂ ਮਤਲਬ ਵੱਖਰੀਆਂ ਬੜੀ ਭੈੜੀਆਂ ਭੈੜੀਆਂ ਆਵਾਜ਼ਾਂ ਕੱਢਦਾ ਹੈ ਤੇ ਬੰਦੇ ਨੂੰ ਡਕਾਰਾਂ ਆਉਂਦੀ ਹੈ, ਬੰਦੇ ਦਾ ਮਨ ਨਹੀਂ ਕਰਦਾ, ਸਰੀਰ ਟੁੱਟਿਆ ਟੁੱਟਿਆ ਰਹਿੰਦਾ ਹੈ, ਗੈਸ ਤਾਂਹ ਨੂੰ ਚੜ੍ਹੀ ਏ, ਮਤਲਬ ਕਿਸੇ ਨਾਲ ਵੀ ਗੱਲ ਕਰੋ ਟੁੱਟ ਨੂੰ ਪੈਣ ਦਾ, ਮਤਲਬ ਟੁੱਟ ਕੇ ਪੈਂਦਾ ਹੈ।
ਜੀ ਜੀ
ਹੈ ਨਾ? ਤੇ ਇਹਦਾ ਮਤਲਬ ਕਿ ਇਹਦਾ ਬਲੱਡ ਦਾ ਜਿਹੜਾ pH value ਹੈ ਨਾ, ਉਹ ਐਸਿਡਿਕ ਹੋ ਗਿਆ। ਇਹ ਮੂਲ ਹੈ। ਇਹ ਜਿਹੜੀ ਮੈਂ ਚੀਜ਼ਾਂ ਕਹੀ, ਇਹਦਾ ਮਤਲਬ ਉਸਕੋ ਇਹ ਦੋ ਲਾਈਨ ਤੇ ਨੋਬਲ ਪ੍ਰਾਈਜ਼ ਕਿਉਂ ਮਿਲਿਆ? ਉਹਨੇ ਬੇਸਿਕ ਜੋ ਫੰਡਾਮੈਂਟਲ ਬੇਸਿਕ ਹੈ, ਉਹਦੇ ਉੱਤੇ ਉਹਨੇ ਗੱਲ ਕਰੀ। ਤੇ ਅਸੀਂ ਉਹ ਭੋਜਨ ਖਾਈਏ ਜਿਹਦੇ ਨਾਲ ਸਾਡੀ ਐਲਕਲਿਟੀ ਵੱਧਦੀ ਹੈ। ਤੁਸੀਂ ਵੇਖੋਗੇ ਅੱਜ ਕੱਲ 5 ਸਟਾਰ ਹੋਟਲਾਂ ਤੇ ਪਾਣੀ ਰੱਖਿਆ ਹੈ ਤੇ ਉਹਦੇ ਵਿੱਚ ਖੀਰਾ, ਕਕੜੀ, ਤੁਲਸੀ, ਪਾਲਕ, ਟਮਾਟਰ, ਮਟਰ, ਉਹ ਸਾਰੀਆਂ ਸਬਜ਼ੀਆਂ ਪਾ ਕੇ ਰੱਖਦੇ ਆ। ਉਹ ਕਿਉਂ? ਉਹਦੀ ਐਲਕਲਿਟੀ ਵਧਾਉਣ ਵਾਸਤੇ। ਇਹਦਾ ਮਤਲਬ ਇਹ ਹੈ ਕਿ ਬਈ ਇਹਨਾਂ ਚੀਜ਼ਾਂ ਨਾਲ ਸਾਡੀ ਐਲਕਲਿਟੀ ਵੱਧਦੀ ਹੈ। ਤੋ ਇਹ ਦੋ ਤਰ੍ਹਾਂ ਦੀ ਚੀਜ਼ਾਂ ਅਸੀਂ ਖਾਂਦੇ ਹਾਂ ਬੇਸਿਕਲੀ। ਇੱਕ ਅਸੀਂ ਨੌਨ ਵੈਜ ਫੂਡ ਖਾਂਦੇ ਹਾਂ, ਇੱਕ ਅਸੀਂ ਵੈਜੀਟੇਰੀਅਨ ਫੂਡ ਖਾਂਦੇ ਹਾਂ। ਤੀਜਾ ਇੱਕ ਹੋਰ ਭੋਜਨ ਆ ਗਿਆ, ਉਹ ਹੈ ਅਸੀਂ ਟੀਨ ਮੇ ਜਿਹੜਾ ਟੀਨ ਫੂਡ ਹੈ, ਪੈਕਡ ਫੂਡ ਹੈ, ਪ੍ਰੋਸੈਸਡ ਫੂਡ ਹੈ, ਉਹ ਵੈਜੀਟੇਰੀਅਨ ਵੀ ਬਹੁਤ ਮਾੜਾ ਹੈ ਤੇ ਨੌਨ ਵੈਜੀਟੇਰੀਅਨ ਤਾਂ ਹੈ ਹੀ ਮਾੜਾ। ਤੋ ਟੀਨ ਫੂਡ ਨੂੰ ਅਵਾਇਡ ਕरें ਤੇ ਆਪਣੇ ਘਰ ਵਿੱਚ ਪਕਾ ਕੇ ਖਾਏਂ। ਕੋਸ਼ਿਸ਼ ਕਰੋ ਤਾਜ਼ਾ ਭੋਜਨ ਬਣਾ ਕੇ ਖਾਏਂ। ਅਸੀਂ ਇੱਧਰ ਸਾਡੇ ਪੰਜਾਬੀਆਂ ਵਿੱਚ ਕਲਚਰ ਹੈ, ਸਰੋਂ ਦਾ ਸਾਗ ਬਣਾ ਕੇ ਤੇ ਪਤੀਲਾ ਭਰ ਕੇ ਤੇ ਉਹਨੂੰ ਡੀਪ ਫਰੀਜ਼ ਕਰ ਦਿਆਂਗੇ ਤੇ ਫਿਰ ਕੱਢ ਕੇ ਰੋਜ਼ ਉਹਨੂੰ ਛੌਂਕ ਲਾ ਕੇ ਕਹਿੰਦੇ ਹਫਤੇ ਵਿੱਚ ਥੋੜਾ ਖੱਟਾ ਹੋ ਗਿਆ ਜੀ, ਹੁਣ ਇਹਦਾ ਟੇਸਟ ਬਣਿਆ।
ਬਿਲਕੁਲ, ਹਫਤੇ ਬਾਅਦ ਜ਼ਿਆਦਾ ਸਵਾਦ
ਹਫਤੇ ਬਾਅਦ ਉਹਦੇ ਵਿੱਚ ਥੋੜਾ ਖੱਟਾਪਣ ਆ ਜਾਂਦਾ ਤੇ ਫਿਰ ਆਣੀ ਉਹਨੂੰ ਖਾਂਦੇ ਆ। ਤੇ ਮੈਂ ਕਹਤਾ ਹੂੰ ਜਦੋਂ ਉਹ ਤਾਜ਼ਾ ਹੁੰਦਾ ਹੈ ਅਸੀਂ ਉਹਨੂੰ ਖਾਂਦੇ ਆ, ਜਦੋਂ ਉਹ ਬਾਸੀ ਹੋ ਗਿਆ ਅਸੀਂ ਉਹਨੂੰ ਬਾਰ-ਬਾਰ ਗਰਮ ਕਰਦੇ ਰਹੇ ਤੇ ਫਿਰ ਅਸੀਂ ਉਹਨੂੰ ਨਹੀਂ ਖਾਂਦੇ, ਉਹ ਸਾਨੂੰ ਖਾਂਦਾ ਹੈ।
ਬਿਲਕੁਲ ਜੀ। ਤੇ ਇਹ ਨਾਲ ਹੀ ਸਵਾਮੀ ਜੀ, ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਲੋਕ ਆਪ ਬਿਮਾਰੀਆਂ ਨੂੰ ਸੱਦਾ ਦਿੰਦੇ ਨੇ, ਜਿਵੇਂ ਕਿ ਵਿਵਹਾਰ ਦੀ ਗੱਲ ਕਰਦੇ ਹਾਂ, ਜਿਵੇਂ ਨੀਂਦ ਨਹੀਂ ਪੂਰੀ ਕਰਦੇ ਹੈਗੇ ਆਪਣੀ, ਉਹਦੇ ਕਰਕੇ ਅੱਜ ਕੱਲ੍ਹ ਸਟ੍ਰੈਸ ਲੈਵਲ ਬਹੁਤ ਜ਼ਿਆਦਾ
ਸਟ੍ਰੈਸ ਲੈਵਲ ਵੱਧ ਰਿਹਾ। ਇੱਕ ਸਕਰੀਨ ਟਾਈਮ ਸਾਡਾ ਵੱਧਦਾ ਜਾ ਰਿਹਾ। ਕਿਸੇ ਵੀ ਟਾਈਮ ਕਿਸੇ ਵੀ ਬੰਦੇ ਨੂੰ ਵੇਖੋ, ਸਕਰੀਨ ਤੇ ਲੱਗਿਆ ਹੈ।
ਇਹ ਇੱਕ ਡਿਜ਼ੀਜ਼ ਹੋ ਗਈ ਹੈ, ਸਾਈਕੋਲੋਜੀਕਲ ਡਿਜ਼ੀਜ਼ ਬਣ ਗਈ ਹੈ। ਤੁਸੀਂ ਜੇ ਸਕਰੀਨ ਟਾਈਮ ਤੁਹਾਡਾ ਵੱਧਦਾ ਜਾਏਗਾ ਤਾਂ ਜਿਹੜੇ ਨਿਊਰੋ ਟਰਾਂਸਮਿਟਰ ਹੈ ਨਾ, ਉਹ ਚੇਂਜ ਹੋ ਜਾਂਦੇ। ਫਿਰ ਸੌਣ ਤੋਂ 1 ਘੰਟਾ ਪਹਿਲੇ ਤੋਂ ਸਕਰੀਨ ਆਫ ਚਾਹੀਦੀ ਹੈ, ਭਾਵੇਂ ਟੀਵੀ ਦੀ ਹੋ, ਮੋਬਾਈਲ ਦੀ ਹੋ ਜਾਂ ਕੋਈ ਕੰਪਿਊਟਰ ਕੀ ਹੋ, ਕਿੱਦਾਂ ਵੀ ਹੋ। ਜੇ ਸਕਰੀਨ ਆਫ ਨਹੀਂ ਹੈ ਤੇ ਤੁਹਾਡੇ ਬ੍ਰੇਨ ਨੇ ਫਿਰ ਸ਼ਾਂਤ ਹੋਣਾ ਹੀ ਨਹੀਂ, ਤੇ ਬ੍ਰੇਨ ਸ਼ਾਂਤ ਹੋਊਗਾ ਤਾਂ ਨੀਂਦ ਆਏਗੀ। ਫਿਰ ਉਹ ਜਾਗੇ ਜਾਗੇ ਮਤਲਬ ਸੋਤਾ ਹੈ, ਉਹਦੇ ਲਈ ਕਦੇ ਉਹ ਪੈਗ ਲਗਾਉਂਦਾ ਹੈ ਚੰਗੀ ਨੀਂਦ ਲਈ, ਕਦੇ ਉਹ ਗੋਲੀਆਂ ਖਾਂਦਾ ਹੈ, ਕਦੇ ਉਹ ਕਿਤੇ ਥੈਰੇਪੀ ਲੈਂਦਾ ਹੈ, ਪਰ ਸਾਰਾ ਜਿਹੜਾ ਲਾਈਫ ਸਟਾਈਲ ਹੈ ਨਾ, ਉਹਦੇ ਕਰਕੇ ਸਭ ਬੇੜਾ ਰੁੜਿਆ ਹੋਇਆ ਹੈ। ਤੇ ਇਹਨੂੰ ਠੀਕ ਜੇ ਕਰਨਾ ਹੈ ਤੇ ਲਾਈਫ ਸਟਾਈਲ ਨੂੰ ਠੀਕ ਕਰੋ। ਤੇ ਸੌਣ ਦਾ ਤੇ ਜਾਗਣ ਦਾ ਦੋ ਨਿਯਮ ਪਹਿਲੇ ਫਿਕਸ ਕਰਨੇ ਚਾਹੀਦੇ। 11 ਵਜੇ ਲੇਟ, मतलब लेटेस्ट जिसको मैं कहता हूँ, वो तो बाउंड्री लाइन है। 11 बजे से पहले पहले सो जाना चाहिए ਤੇ 6 ਘੰਟੇ ਸੋ ਕੇ तो लगभग लगभग 5 ਵਜੇ ਉੱਠ ਜਾਣਾ ਚਾਹੀਦਾ ਹੈ। ਜੇ ਬੰਦਾ ਕਹਿੰਦਾ ਨਹੀਂ ਜੀ ਮੈਨੂੰ 7 ਘੰਟੇ ਚਾਹੀਦੇ ਆ, ਤਾਂ ਉਹ 6 ਵਜੇ ਉੱਠੇ, ਉੱਠ ਕੇ ਥੋੜਾ ਸਾ ਕੋਸਾ ਕਰਕੇ ਪਾਣੀ ਪੀਏ, कम से कम आधा ਲੀਟਰ, ਨਹੀਂ ਤਾਂ 1 ਲੀਟਰ। ਤੇ ਜੇ ਗੋਡਿਆਂ ਤੇ ਬਹਿ ਕੇ ਪੀ ਸਕਦਾ ਹੈ, ਉਕੜੂ ਬਹਿ ਕੇ, ਤਾਂ ਫਿਰ ਸੋਨੇ ਤੇ ਸੁਹਾਗਾ ਹੋ ਗਿਆ। ਜੇ ਗੋਡੇ ਕੰਮ ਨਹੀਂ ਕਰਦੇ, ਗੋਡਿਆਂ ਤੇ ਨਹੀਂ ਬਹਿ ਸਕਦਾ, ਉਕੜੂ ਨਹੀਂ ਬਹਿ ਸਕਦਾ, ਤੇ ਫਿਰ ਕੁਰਸੀ ਤੇ ਮੰਜੇ ਤੇ ਬਹਿ ਕੇ ਪੀ ਲੈ। ਤੇ ਫਿਰ ਜਾ ਕੇ ਮਤਲਬ ਸ਼ੌਚ ਜਾਏ ਤੇ ਥੋੜਾ ਦੰਤ ਧਾਵਨ, ਮੂੰਹ ਸਾਫ਼ ਕਰੇ ਤੇ ਫਿਰ ਸਨਾਨ ਕਰੇ 15-20 ਮਿੰਟ ਬਾਅਦ में। ਸਨਾਨ ਕਰਕੇ ਫਿਰ ਥੋੜਾ ਵਿਆਮ ਕਰੇ, ਪ੍ਰਾਣਾਯਾਮ ਕਰੇ। ਅਸੀਂ ਗੱਡੀ ਨੂੰ ਤਾਂ ਕਪੜਾ ਮਾਰਦੇ ਆਂ, ਅਸੀਂ ਗੱਡੀ ਨੂੰ ਟਾਈਮ ਤੇ ਸਰਵਿਸ ਲਈ ਲੈ ਕੇ ਜਾਂਦੇ ਆਂ, ਜਿਹਦੇ ਸਪੇਅਰ ਪਾਰਟ ਥਾਂ ਥਾਂ ਤੇ ਮਤਲਬ ਮਿਲਦੇ ਆ, ਪਰ ਇਸ ਗੱਡੀ ਨੂੰ ਨਾ ਕਦੇ ਕਪੜਾ ਮਾਰਦੇ, ਨਾ ਇਹਨੂੰ ਕਦੇ ਸਰਵਿਸ ਕਰਦੇ, ਜਿਹਦੇ ਸਪੇਅਰ ਪਾਰਟ ਲੱਭਦੇ ਹੀ ਨਹੀਂ। तो फिर क्या है, थोड़ा व्यायाम करे, प्राणायाम करे, थोड़ी एक्सरसाइज करे 20-25 ਮਿੰਟ। ਫਿਰ ਕੋਈ ਵੀ ਅੰਨ ਵਾਲੀ ਚੀਜ਼ ਨਾ ਖਾਏ। ਜੇ ਅਸੀਂ ਪਰੌਂਠੇ, ਤਲਾ ਹੁਆ, ਸਨੈਕਸ, ਬ੍ਰੈਡ, ਕੋਈ ਟੀਨ ਫੂਡ, ਕੋਈ ਕੋਕ ਤੇ ਚਾਹ ਤੇ ਕੌਫੀ, ਇਹ ਸਵੇਰੇ ਸਵੇਰੇ ਖਾਵਾਂਗੇ ਤਾਂ ਐਸਿਡਿਟੀ ਵਧੇਗੀ, ਪੀਐਚ ਵੈਲਿਊ ਐਸਿਡਿਕ ਹੋ ਜਾਏਗਾ। ਅਸੀਂ ਖਾਣਾ ਚਾਹੀਦਾ ਹੈ ਸਵੇਰੇ या तो कोई फ्रूट खाएं या फिर कोई दलिया वगैरह खाएं जिससे एसिडिक ना हो, या फिर कोई जूस ले लें, या थोड़ा सा कोई अच्छा, कोई जो जिस प्रकार का भी सैलेड वगैरह अच्छा लगता है वो ले लें, या फिर ਗਰਮ ਗਰਮ ਹੀ ਪੀਣਾ ਹੈ ਤੇ ਅਸੀਂ ਜੀਰਾ ਤੇ ਸੌਂਫ ਤੇ ਧਨੀਆ ਤੇ ਉਹਦੇ ਵਿੱਚ ਅਦਰਕ, ਇਹ ਪਾ ਕੇ ਤੇ ਅਸੀਂ ਚਾਹ ਬਣਾ ਲਏ। ਇਹਦੇ ਵਿੱਚ ਮਿੱਠਾ ਨਹੀਂ ਪਾਣਾ ਤੇ ਦੁੱਧ ਨਹੀਂ ਪਾਣਾ। ਥੋੜੀ ਜਿਹੀ ਪੱਤੀ ਪਾਣੀ ਚਾਹੁੰਦੇ ਹੋ ਤੇ ਪਾ ਸਕਦੇ ਹੋ, ਨਹੀਂ ਤਾਂ ਇਹਨਾਂ ਚੀਜ਼ਾਂ ਦੀ ਚਾਹ ਬਣਾ ਲਓ ਤੇ ਕੱਪ ਭਰ ਲਓ ਤੇ ਉਹਨੂੰ ਡਿਊਟੀ ਤੇ ਜਾਣਾ, ਕੰਮ ਤੇ ਜਾਣਾ ਤਾਂ ਗੱਡੀ ਤੇ ਰੱਖ ਲੈ, ਪੀਂਦੇ ਜਾਓ। ਜੇ ਤੁਸੀਂ ਜੀਰਾ, ਧਨੀਆ ਤੇ ਸੌਂਫ ਤੇ ਅਦਰਕ इसकी चाय पी ली तो ਗੈਸ, ਕਬਜ਼, ਬਦਹਜਮੀ, ਐਸਿਡਿਟੀ, ਅਫਾਰਾ, ਮਾਈਗ੍ਰੇਨ, ਸਰੀਰ ਨੂੰ ਦਰਦਾਂ ਰਹਿਣੀ, ਇਹ ਧੀਰੇ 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 ਸਾਰੀਆਂ ਚੀਜ਼ਾਂ ਚਲੀ ਜਾਏਗੀ। ਇਹ ਦਵਾਈ ਘਰ ਵਿੱਚ ਹੈ। ਅਸੀਂ ਘਰ ਦੀ ਦਵਾਈ ਨੂੰ ਛੱਡ ਕੇ ਮੈਡੀਕਲ ਸਟੋਰ ਜਾਂਦੇ ਹਾਂ, ਫਾਰਮੇਸੀ ਜਾਂਦੇ ਹਾਂ। ਇਹਦਾ ਮਤਲਬ ਇਹ ਹੈ ਕਿ ਅਸੀਂ ਮੂਰਖ ਹਾਂ। ਸਾਡੇ ਘਰ ਰੱਬ ਨੇ, ਨੇਚਰ ਨੇ, ਹਰ ਇੱਕ ਬੰਦਾ ਜਿਹਦਾ ਘਰ ਹੈ, 37 ਮੈਡੀਸਨ ਉਹਦੇ ਘਰ ਵਿੱਚ ਰੱਖੀ ਹੈ। Everything is medicine. भोजन का वो तरीका है खान का। आजकल तरीका चेंज हो गया। हमारे ऋषि मुनियों ने, गुरुओं ने कहा कि भोजन को दवाई की तरह खाओ। आजकल तरीका चेंज हो गया, आजकल बंदे दवाई ਨੂੰ भोजन की तरह खाते हैं।
ਜੀ ਜੀ ਜੀ
ਇੰਨੀ ਰੋਟੀਆਂ ਨਹੀਂ ਖਾਂਦੇ ਜਿੰਨੀ ਗੋਲੀਆਂ ਖਾਂਦੇ हैं।
ਬਿਲਕੁਲ ਬਿਲਕੁਲ
तो यदि भोजन को मेडिसिन की तरह खाएंगे तो रोग नहीं आएंगे और यदि मेडिसिन को भोजन की तरह खाएंगे तो रोग नहीं जाएंगे। तो भोजन हमारा दवाई है बेसिकली। सब कुछ दवाई है। कणक है, चावल है, सब्जियां हैं, दालें हैं, everything is medicine. Every मतलब every ingredient of our food has medicinal value. तो ये सारा ਆਯੁਰਵੇਦ ਵਿੱਚ ਲਿਖਿਆ ਹੋਇਆ ਹੈ।
ਜੀ ਬਿਲਕੁਲ। ਤੇ ਸਵਾਮੀ ਜੀ, ਨਾਲ ਹੀ ਆਪਾਂ ਪੁਰਾਣੇ ਸਮੇਂ ਦੀ ਗੱਲ ਕਰਦੇ ਹਾਂ ਤਾਂ ਉਸ ਸਮੇਂ ਦੇ ਵਿੱਚ ਲੋਕ ਬਹੁਤ ਘੱਟ ਬਿਮਾਰ ਹੁੰਦੇ ਸੀ।
ਹੁੰਦੇ ਹੀ ਨਹੀਂ ਸੀ।
ਜੀ ਬਿਲਕੁਲ। ਜੇ ਹੁੰਦੇ ਸੀ ਤਾਂ ਜੜੀ ਬੂਟੀਆਂ ਨਾਲ, ਮਤਲਬ ਘਰ ਹੀ ਇਲਾਜ ਕਰ ਲੈਂਦੇ ਸੀ ਆਪਣਾ।
ਹਾਂ, ਉਹ ਇੱਕ ਗੱਲ ਅੱਜ ਕੱਲ ਦੇ ਨਿਆਣੇ ਕਹਿੰਦੇ ਆ ਨਾ, ਵੇਖੋ ਜੀ, ਪਿੱਛੇ ਕੋਈ ਮੈਡੀਕਲ ਕੋਈ ਇੰਨੀ ਕੋਈ ਐਡਵਾਂਸਮੈਂਟ ਨਹੀਂ ਸੀ, ਮੈਡੀਕਲ ਵਿੱਚ ਰਿਸਰਚ ਨਹੀਂ ਸੀ। ਉਹ ਬਈ ਜਿਹਦੀ ਲੋੜ ਨਹੀਂ, ਉਹਦੀ ਰਿਸਰਚ ਕਿਵੇਂ ਹੋਣੀ ਹੈ? ਔਰ ਲੋੜ ਨਹੀਂ ਸੀ ਨਾ, ਪਹਿਲੇ ਕੋਈ ਬਿਮਾਰ ਪੈਂਦਾ ਹੀ ਨਹੀਂ ਸੀ। ਤੇ ਹਾਰਟ ਅਟੈਕ ਨਹੀਂ ਹੁੰਦਾ ਤੇ ਬ੍ਰੇਨ ਹੈਮਰੇਜ ਨਹੀਂ ਹੁੰਦਾ ਸੀ ਤੇ ਕੋਈ ਸ਼ੂਗਰ ਕਿਸੇ ਨੂੰ, ਰਾਜ ਰੋਗ, ਰਾਜਾਵਾਂ ਨੂੰ ਕੀ ਕੀ ਬਿਮਾਰੀਆਂ ਹੁੰਦੀ ਸੀ? ਹਾਰਟ ਅਟੈਕ ਤੇ ਸ਼ੂਗਰ ਤੇ ਗਠੀਆ ਤੇ ਟੀਬੀ, ਟੀਬੀ ਦਾ ਰੋਗ ਵੀ ਪਹਿਲੇ ਹੁੰਦਾ ਸੀ। ਔਰ ਇਹ ਜਿਹੜੇ ਕਿਡਨੀ ਕੁਡਨੀ ਫੇਲ ਹੈ, ਇਹ राजाओं के, मतलब ਜਿਹੜੇ भोगी लोग होते थे ना, उनके कोई मतलब ना उनके खाने की सीमा, ना उनके सोने की सीमा, ना उनका ये सीमा कि उन्होंने ਮਤਲਬ ਵਿਵਾਹ ਕਿੰਨੇ ਕਰਨੇ ਹੈ, ਪਤਨੀਆਂ ਕਿੰਨੀ ਰੱਖਣੀ ਹੈ, जिनकी कोई लिमिट नहीं थी, उन लोगों को रोग होते थे, उनके लिए राजवैद्य होते थे। तो ਆਪਣੇ ਤੋਂ ਪੁਰਖੇ, ਮੈਂ ਸਾਡੇ ਇੱਕ ਤਾਇਆ ਸੀ, ਉਹ 95 ਸਾਲ की ਉਮਰ ਵਿੱਚ ਉਹਨੂੰ ਪਹਿਲੀ ਵਾਰ ਥੋੜਾ ਕੁਝ ਰੋਗ ਹੋਇਆ ਤੇ ਉਹਨੂੰ ਡਾਕਟਰ ਨੇ ਪੁੱਛਿਆ ਵੀ ਸਿਰ ਦਰਦ ਹੈ ਬਾਬਾ, ਸਿਰ ਦਰਦ ਹੈ? ਕਹਿੰਦਾ, ਉਹ ਕੀ ਹੁੰਦਾ ਹੈ? 95 ਸਾਲ ਕੀ ਉਮਰ ਵਿੱਚ ਉਹਨੂੰ ਇਹ ਪਤਾ ਨਹੀਂ ਵੀ ਸਿਰ ਦਰਦ ਕੀ ਹੁੰਦਾ ਹੈ। ਜਦੋਂ ਸਿਰ ਦਰਦ ਹੁੰਦਾ ਹੀ ਨਹੀਂ ਤੇ ਸਿਰ ਦਰਦ ਤੇ ਰਿਸਰਚ ਕੀ ਹੋਣੀ ਫਿਰ? ਤੇ ਇਹ ਅੱਜ ਕੱਲ ਦੇ ਨਿਆਣੇ ਕਹਿੰਦੇ ਆ ਪਹਿਲੇ ਰਿਸਰਚ ਨਹੀਂ ਹੋਈ। ਰਿਸਰਚ ਹੁੰਦੀ ਸੀ, ਜਿਹੜੀ ਚੀਜ਼ਾਂ ਦੀ ਲੋੜ ਸੀ ਨਾ, ਉਹਨਾਂ ਚੀਜ਼ਾਂ ਤੇ ਹੁੰਦੀ ਸੀ ਤੇ ਮੈਡੀਸਨ ਦੀ ਲੋੜ ਨਹੀਂ ਸੀ। ਜਿੰਨੀ ਲੋੜ ਸੀ, ਉਹਨਾਂ ਆਯੁਰਵੇਦ ਵਿੱਚ ਰਿਸਰਚ ਕਰਕੇ ਰਿਸ਼ੀਆਂ ਨੇ ਲਿਖ ਦਿੱਤੀਆਂ ਸਾਰੀਆਂ, ਨੁਸਖੇ ਸਾਰੇ ਲਿਖੇ ਹੋਏ ਹੈ। ਜਿਹਦਾ ਮੈਂ ਤਾਂ ਅੱਜ ਕੱਲ ਇੱਕ ਹੋਰ ਮੂਵਮੈਂਟ ਚਲਾਈ ਹੈ, ਮੈਂ ਉਹਦੇ ਕੰਮ ਕਰਦਾ। तो ਮੈਂ ਅੱਜ ਕੱਲ ਲਾਈਫ ਸਟਾਈਲ ਤੇ ਕੰਮ ਕਰਦਾ ਤੇ ਮੇਰਾ ਇੱਕ ਨਾਰਾ ਵੀ ਹੈ, you can cure every disease by bringing a change in your lifestyle. ਤੁਸੀਂ ਆਪਣਾ ਲਾਈਫ ਸਟਾਈਲ ਚੇਂਜ ਕਰਕੇ ਕੋਈ ਵੀ ਬਿਮਾਰੀ ਨੂੰ ਠੀਕ ਕਰ ਸਕਦੇ ਹੋ। Even you can avoid. ਠੀਕ ਕਰਨਾ ਦੂਜੀ ਗੱਲ ਹੈ। ਮੈਂ ਕਹਿ ਰਿਹਾ ਤੁਸੀਂ ਆਉਣ ਤੋਂ ਪਹਿਲੇ ਉਹਨੂੰ ਠੀਕ ਕਰ ਸਕਦੇ, ਉਹਨੂੰ ਤੁਸੀਂ ਅਵਾਇਡ ਕਰ ਸਕਦੇ ਹੋ। ਯੋਗ ਦਰਸ਼ਨ ਵਿੱਚ, ਮਹਿਰਿਸ਼ੀ ਪਤੰਜਲੀ ਦਾ ਯੋਗ ਦਰਸ਼ਨ ਹੈ, ਤਾਂ ਯੋਗ ਦਰਸ਼ਨ ਵਿੱਚ ਇੱਕ ਲੱਖਾਂ ਕਰੋੜਾਂ ਡਾਲਰ ਦੀ ਇੱਕੋ ਹੀ ਗੱਲ ਦੱਸੀ ਹੈ। ਇਹ ਤਾਂ ਸਾਡੇ ਮਾੜੇ ਦਿਨ ਹੈ ਕਿ ਅਸੀਂ ਆਪਣੇ ਹੀਰੇ, ਮੋਤੀ, ਸੋਨਾ, ਚਾਂਦੀ ਛੱਡ ਕੇ ਤੇ ਇਹ ਜੋ ਅੱਜ ਕੱਲ ਦੀ ਮਾਡਰਨ ਲਾਈਫ ਦੇ ਬਿਮਾਰੀਆਂ ਹੈ, ਇਹਨਾਂ ਨੂੰ ਅਸੀਂ ਲਾਈਫ ਸਮਝ ਕੇ ਇਹਨਾਂ ਦੇ ਮਗਰ ਪੈ ਗਏ। ਕਰੋੜਾਂ ਕਰੋੜਾਂ ਡਾਲਰ ਦੀ, ਬਿਲੀਅਨ ਡਾਲਰ ਦੀ ਇੱਕੋ ਹੀ ਗੱਲ ਦੱਸੀ ਹੈ, ਹੇਯਮ ਦੁੱਖਮ ਅਨਾਗਤਮ, remove the pain, remove the disease, remove the misery yet to come. It has not been come yet. Before coming, remove it before coming. ਜਿੱਦਾਂ ਮੈਂ ਉਹਦਾ ਇੱਕ ਉਦਾਹਰਣ ਦਿੰਦਾ। ਸਾਡੇ ਪੁਰਾਣੇ ਜਿਹੜੇ ਪਿੰਡਾਂ ਵਿੱਚ ਰਹਿਣ ਵਾਲੇ ਲੋਕੀ ਸੀ, ਸਾਡੇ ਪੁਰਖੇ ਸੀ, ਤੇ ਕੱਚੇ ਘਰ ਹੁੰਦੇ ਸੀ, ਉਹਨਾਂ ਦੀ ਕੱਚੀ ਛੱਤ ਹੁੰਦੀ ਸੀ। ਤੋ ਬਾਹਰ ਬਰਖਾ ਰਿਤੂ ਆਉਣ ਤੋਂ ਪਹਿਲੇ ਹੀ ਉਹ ਛੱਤ ਤੇ ਮਿੱਟੀ ਪਾਉਂਦੇ ਸੀ। ਇਹਦਾ ਮਤਲਬ ਕੀ ਹੈ? ਉਹ ਜਿਹੜਾ ਦੁੱਖ ਬਰਖਾ ਰਿਤੂ ਵਿੱਚ ਆਣਾ ਹੈ, ਉਹਦਾ ਹੁਣੇ ਇਲਾਜ ਕਰ ਰਹੇ ਹੈ।
ਜੀ ਜੀ ਪਹਿਲਾਂ।
ਅਸੀਂ ਸਿਆਣੇ ਹੈ ਕਿ ਉਹ ਸਿਆਣੇ ਸੀ?
ਉਹ ਸੀਗੇ।
ਦੁੱਖ ਆਉਣ ਤੋਂ ਪਹਿਲੇ ਹੀ ਇਲਾਜ ਕਰ ਰਹੇ ਹੈ।
ਜੀ ਜੀ
तो ਇਹ ਮਹਿਰਿਸ਼ੀ ਪਤੰਜਲੀ ਨੇ ਯੋਗ ਦਰਸ਼ਨ ਵਿੱਚ ਰੱਖਿਆ ਹੈ, ਹੇਯਮ ਦੁੱਖਮ ਅਨਾਗਤਮ। ਅਨਾਗਤਮ ਮੀਨਸ अभी आया नहीं है, अनागत है। ਅਭੀ ਆਇਆ ਨਹੀਂ ਹੈ। ਜਿਹੜਾ ਆ ਗਿਆ, उसका तो इलाज करो, ਜਿਹੜਾ ਆਇਆ ਨਹੀਂ, ਉਹਨੂੰ ਦੂਰ ਰੱਖੋ। तो ਇਹ ਮੈਂ ਜਿਹੜਾ ਹਮਾਰਾ ਲਾਈਫ ਸਟਾਈਲ ਹੈ, ਅੱਜਕੱਲ ਮੈਂ ਲਾਈਫ ਸਟਾਈਲ ਤੇ ਕੰਮ ਕਰਦਾ ਔਰ ਮੈਂ ਦਾਵਾ ਕਰਦਾ ਹੂੰ, ਕੋਈ ਕਿਸੇ, ਮੈਂ ਕਿਹਾ cancer, heart attack, kidney fail, liver fail, ਇਹ ਜਿਤਨੀ ਬਿਮਾਰੀਆਂ ਹੈ, ਇਹ ਲਾਈਫ ਸਟਾਈਲ ਡਿਜ਼ੀਜ਼ ਹੈ। Every disease is lifestyle disease. If you want to cure it, bring an absolute change in your lifestyle.
ਬਿਲਕੁਲ ਬਿਲਕੁਲ
Every disease can be cured.
ਜੀ ਬਿਲਕੁਲ। ਤੇ ਨਾਲ ਹੀ ਸਵਾਮੀ ਜੀ, ਸਮਾਂ ਇਜਾਜ਼ਤ ਨਹੀਂ ਦੇ ਰਿਹਾ ਹੈਗਾ, ਇਸ ਲਈ ਦਰਸ਼ਕਾਂ ਨੂੰ ਤੁਸੀਂ ਲਾਸਟ ਤੇ ਕੀ ਮੈਸੇਜ ਦੇਣਾ ਚਾਹੋਗੇ?
दर्शकों को मैं एक बात कहता हूं, मेरा एक सूत्र है और मैं उसको हमेशा बोलता हूं, garbage in, garbage out. ਜੇ ਤੁਸੀਂ ਆਪਣੀ ਬਾਡੀ 'ਚ ਗਾਰਬੇਜ ਡਾਲੋਗੇ ਤੇ ਉਹਦਾ ਆਊਟਕਮ ਗਾਰਬੇਜ ਹੀ ਹੋਣਾ ਹੈ, ਤੇ ਤੁਸੀਂ ਯਦि ਅੱਛੀ ਚੀਜ਼ਾਂ ਡਾਲੋਗੇ ਤਾਂ ਸਿਹਤ ਅੱਛੀ ਹੋਏਗੀ। ਆਪਣੇ ਨਿਆਣਿਆਂ ਨੂੰ ਤੇ ਖੁਦ ਤੇ ਘਰ ਨੂੰ, ਪਰਿਵਾਰ ਨੂੰ अपने घर में पका हुआ भोजन खिलाओ, टाइम पे खाओ, मात्रा में खाओ। ऐसा नहीं है भोजन बहुत अच्छा है और आपने ਢਿੱਡ भर लिया, ਸਾਣ ਦੀ ਵੀ ਥਾਂ ਨਹੀਂ ਛੱਡੀ। नहीं, मात्रा में खाना, सही खाना, सही समय पे खाना, सही मात्रा में खाना और रोगों को दूर भगाना, बहुत आसान तरीका है। यही मैसेज है।
ਜੀ, ਬਹੁਤ ਜੀ ਬਿਲਕੁਲ।
इससे बड़ा तो और क्या मैसेज देंगे?
ਤੇ ਨਾਲ ਹੀ ਸਵਾਮੀ ਜੀ, ਅੱਜ ਦੀ ਇੰਟਰਵਿਊ ਦੇ ਵਿੱਚ ਇੰਨਾ ਹੀ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਖਾਸ ਮੁਲਾਕਾਤ, ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡੀ ਮੁਲਾਕਾਤ ਕਰਵਾਈ ਸਵਾਮੀ ਜੀ ਦੇ ਨਾਲ, ਜਿਨ੍ਹਾਂ ਦੇ ਵੱਲੋਂ ਲਾਈਫ ਸਟਾਈਲ ਨੂੰ ਕਿਵੇਂ ਠੀਕ ਰੱਖਣਾ ਚਾਹੀਦਾ ਹੈ ਤੇ ਹੋਰ ਸਿਹਤ ਸੰਬੰਧੀ ਉਹਨਾਂ ਦੇ ਵੱਲੋਂ ਬਹੁਤ ਵਧੀਆ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਬਹੁਤ ਵਧੀਆ ਅਖੀਰ ਦੇ ਵਿੱਚ ਸੁਨੇਹਾ ਵੀ ਦਿੱਤਾ ਗਿਆ ਹੈ। ਉਮੀਦ ਹੈ ਤੁਹਾਨੂੰ ਅੱਜ ਦੀ ਗੱਲਬਾਤ ਚੰਗੀ ਲੱਗੀ ਹੋਵੇਗੀ। ਫਿਲਹਾਲ ਸਾਡੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ Hamdard TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।